ਮੈਂ ਜਾਣਿਆ ਵਡ ਹੰਸ ਹੈ, ਤਾਂ ਮੈਂ ਕੀਤਾ ਸੰਗ। ਜੇ ਜਾਣਾ ਬਗ ਬੱਪੜਾ, ਜਨਮ ਨਾ ਭੇੜੀ ਅੰਗ।
ਮੈਂ ਤਾਂ ਇਹ ਜਾਣਿਆ ਸੀ ਵੀ ਇਹ ਗੁਰਮੁਖ ਹੈ, ਇਹ ਗੁਰਮੁਖ ਹੈ, ਮੈਨੂੰ ਕੀ ਪਤਾ ਸੀ ਇਹ ਬਗਲਾ ਹੈ, ਮੈਂ ਤਾਂ ਜਾਣਿਆ ਹੰਸ ਹੈ।
ਵਡ ਹੰਸ ਹੈ,
ਇਹ ਕਥਾ ਕਰੂਗਾ ਮਹਾਂਪੁਰਸ਼ ਹੈ, ਇਹ Gurbani ਜਾਣਦਾ ਹੈ। ਅੱਜ ਦੇ ਪਿੱਛੇ ਜਿਹੜਾ 50 ਸਾਲ ਲੰਘੇ ਨੇ, ਉਹ ਤਾਂ ਆਹੀ ਗੱਲ ਹੋਈ ਹੈ, ਉਹ ਤਾਂ ਕਥਾ ਹੀ ਆ ਹੋਈ ਹੈ ਸਾਰੀ। ਜਿਹੜੀ ਸੰਗਤ ਨੇ ਸੰਗ ਕੀਤਾ, ਜਿਹੜੀ ਸੰਗਤ ਨੇ ਮੰਨੇ ਨੇ ਸੰਤ, ਉਹਨਾਂ ਨੇ ਇਸ ਭੁਲੇਖੇ ਮੰਨ ਲਏ
ਫਿਰ ਹੰਸ ਨੇ
ਹੰਸ ਨੇ।
ਮਹਾਂਪੁਰਖ, ਉਹ ਬਗਲੇ ਸੀ, ਪਛਾਣ ਨਹੀਂ ਆਈ, ਉਹਨਾਂ ਨੇ ਹੰਸ ਮੰਨ ਲਏ। ਹੰਸ ਮੰਨ ਕੇ ਉਹਨਾਂ ਦੀ ਸੰਗਤ ਕਰ ਲਈ, ਉਹਨਾਂ ਨੇ ਮੰਨ ਲਏ ਹੰਸ, ਕਰ ਲਈ ਸੰਗਤ।
ਫਿਰ ਬਗਲੇ।
ਜੇ ਉਹਨਾਂ ਨੂੰ ਅੱਜ ਪਤਾ ਲੱਗ ਜਾਵੇ ਜਿਵੇਂ ਲੱਗ ਗਿਆ, ਤਾਂ ਨੇੜੇ ਵੀ ਨਹੀਂ ਜਾਂਦੇ ਉਹਨਾਂ ਦੇ।
ਜੇ ਮੈਂ ਜਾਣਾ ਬਗ ਬੱਪੜਾ, ਜਨਮ ਨਾ ਭੇੜੀ ਅੰਗ।
ਜੇ ਜਾਣਾ ਬਗ ਬੱਪੜਾ, ਹਾਂ, ਮੈਂ ਤਾਂ ਉਹਦੇ ਨੇੜੇ ਵੀ ਨਹੀਂ ਸੀ ਜਾਣਾ, ਪਰਛਾਵਾਂ ਵੀ ਨਹੀਂ ਸੀ ਲੈਣਾ। ਉਹਦੀ ਗੱਲ ਕਹੀ ਹੋਈ ਨਾਲ ਸੰਪਰਕ ਨਹੀਂ ਸੀ ਕਰਨਾ, ਸੁਰਤ ਨੇ ਧਿਆਨ ਨਹੀਂ ਸੀ ਕਰਨਾ ਉਹਦੀ ਗੱਲ ਨਾਲ। ਧਿਆਨ ਦਾ ਹੀ ਸੰਗਤ ਹੈ, ਜਿਹੜੀ ਗੱਲ ਦਾ ਧਿਆਨ ਆ ਗਿਆ ਸੰਗਤ ਹੋ ਗਈ, ਜੇ ਧਿਆਨ ਨਹੀਂ ਗੱਲ ਸੰਗਤ ਨਹੀਂ ਹੋਈ। ਹਾਂ।